ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਰਾਤ ਜਿੱਥੇ ਬੰਨ੍ਹਦੇ ਸੀਗੇ ਨਾ, ਪਹਿਲਾ ਦਿਨ ਸੀਗਾ ਕਰਕੇ ਇਹਦੀਆਂ ਸੈਟਿੰਗਾਂ ਸੂਟਿੰਗਾਂ ਰਹਿੰਦੀਆਂ ਸੀਗੀਆਂ, ਇਸ ਕਰਕੇ ਹਨੇਰਾ ਵੀ ਕੀਤਾ ਸੀ ਅਸੀਂ ਵੀ ਤੇਲ ਦੇ ਵਿੱਚ ਕਈ ਵਾਰ ਨਾ ਵੇਲਰ ਦਿੱਕਤ ਦਿੰਦਾ ਹੁੰਦਾ ਆ। ਉਹ ਫਿਰ ਰਾਤ ਲਾਸਟ ਗੇੜਾ ਸਾਡਾ ਜਿਹੜਾ ਰਹਿ ਗਿਆ ਸੀਗਾ ਤੇ ਪਿਸਟਨ ਤੇ ਮਾਲ ਚੜ੍ਹਨ ਲੱਗ ਪਏ, ਉਹਦੇ ਕਰਕੇ ਨਟ ਟੁੱਟਣ ਲੱਗ ਪਏ ਸੀਗੇ। ਉਹ ਇਹ ਹੁੰਦਾ ਆ, ਇਹਦੀਆਂ ਜਿਹੜੀਆਂ ਤੰਗਲੀਆਂ ਜਿਹੀਆਂ ਮੂਹਰੇ ਹੁੰਦੀਆਂ ਤਾਂ ਉਹਨਾਂ ਨੂੰ ਪੁੱਠਾ ਕਰਨਾ ਪੈਂਦਾ ਕਈ ਵਾਰ ਇੱਕ ਤੰਗਲੀ ਨੂੰ, ਮੂਹਰਲੀ ਨੂੰ। ਉਹ ਅਸੀਂ ਕਿਹਾ ਵੀ ਚਲੋ ਸ਼ਹਿਰ ਚੱਲ ਜਾਊਗਾ, ਮਾਲ ਸਿੱਲ੍ਹਾ ਸੀਗਾ ਤੇ ਉਹ ਉੱਤੇ ਪਿਸਟਨ ਤੇ ਚੜ੍ਹਦਾ ਸੀ, ਉਹਦਾ ਕਰਕੇ ਸੇਫਟੀ ਬੋਲਟ ਟੁੱਟਦੇ ਸੀਗੇ। ਹੁਣ ਦੁਬਾਰਾ ਇੱਕੋ ਹੀ ਲਾਈਨ ਰਹਿੰਦੀ, ਇੱਕੋ ਹੀ ਸਿਰਾ ਰਹਿੰਦਾ, ਕਹਿਣ ਦਾ ਭਾਵ ਉਹਦੇ ਵੱਲੇ ਦੁਬਾਰਾ ਆਏ ਆ ਇੱਥੇ। ਤੇ ਕੰਮ ਅਸੀਂ ਵਿੱਚੋਂ ਨਹੀਂ ਜਿੱਦਾਂ ਛੱਡੀ ਦਾ, ਜੇ ਭਾਵੇਂ ਇੱਕ ਲਾਈਨ ਵੀ ਰਹਿੰਦੀ, ਅਗਲੇ ਦਾ ਕਰਕੇ ਜਾਣਾ। ਇੱਕ ਥੱਲੇ ਰੱਛ ਨਹੀਂ ਪਿਆ ਕੋਈ, ਕੋਈ ਟਾਈਮ ਹੈਗਾ ਆ। ਤੇ ਚੱਕ ਲਈ ਉਹਨਾਂ ਨੇ ਪਰਾਲੀ ਆ, ਥੋੜ੍ਹੀ ਬਾਹਲੀ ਰਹਿ ਗਈ ਆ। ਤੇ ਇੱਕ ਇਹ ਮੀਂਹ ਤੋਂ ਪਹਿਲਾਂ ਹੋਇਆ ਆ ਕੰਮ, ਆਹ ਥੱਲੇ ਖੇਤ ਫੇਰ ਸੁੱਕਾ ਸੀਗਾ, ਜਿਹੜਾ ਅੱਗੇ ਜਾ ਕੇ ਕੀਤਾ ਖੇਤ ਨਾ, ਉਹ ਟੱਕ ਦੇ ਵਿੱਚ ਗਿੱਲਾ ਆ ਥੱਲਿਓਂ ਬਹੁਤ। ਤੇ ਇੱਕ ਰਾਤ ਤੇਲ ਪੈ ਗਈ ਸੀਗੀ, ਅਸੀਂ ਵੀ ਚੈੱਕ ਕਰਨਾ ਸੀ ਤੇਲ ਦੇ ਵਿੱਚ ਵੀ ਇਹ ਕੀ ਕਰਦਾ ਆ। ਤੇ ਰਾਤੀਂ ਤੇਲ ਦੇ ਵਿੱਚ ਵੀ ਸੇਫਟੀ ਬੋਲਟ ਤੋੜਦਾ ਸੀ, ਅਸੀਂ ਵੀ ਓਲਾ ਕੀਤਾ ਨਹੀਂ। ਅੱਜ ਘਰੇ ਫਿਰ ਸਵੇਰੇ ਪਹਿਲਾਂ ਤੰਗਲੀਆਂ ਤੁੰਗਲੀਆਂ ਜਿਹੜੀਆਂ ਚੇਂਜ ਕਰਨੀਆਂ ਕਰਕੇ ਇਹਦੀ ਸੈਟਿੰਗ ਕਰਕੇ ਲਿਆਂਦੀ ਆ। ਹੁਣ ਚੈੱਕ ਹੋ ਗਿਆ ਆ, ਹੁਣ ਸਾਨੂੰ ਕੋਈ ਦਿੱਕਤ ਨਹੀਂ ਵੀ ਤੇਲ ਦੇ ਵਿੱਚ ਵੀ। ਤੇ ਉਹ ਇੱਕ ਲਾਈਨ ਰਹਿੰਦੀ, ਉਹ ਲਾਈਨ ਬੰਨ੍ਹਣ ਆਏ ਆ, ਦਿਖਾਉਣੇ ਆ ਬਾਕੀ। ਆਹ ਵਾਲੀ ਇੱਕ ਲਾਈਨ ਰਹਿ ਗਈ ਸੀ ਬਸ, ਆਹ ਜਿਹੜੀ ਦੋ ਬਣਾਈਆਂ ਇਹਦੀਆਂ, ਇੱਕ ਇੱਧਰਲੇ ਬੰਨੇ ਬਣਾਤੀ ਆ ਤੇ ਇੱਕ ਇੱਧਰ ਬਣਾਤੀ ਆ। ਇਹ ਇੱਕ ਸੀਗੀ ਪਹਿਲਾਂ ਰਾਤ, ਅਸੀਂ ਕਿਹਾ ਚਲੋ ਨਿਬੜ ਹੀ ਜਵੇ ਕੰਮ, ਤੇ ਰਹਿ ਗਿਆ ਹੈਗਾ ਰਾਤ। ਹੁਣ 4, 5, 6 ਕਿਲੋਮੀਟਰ ਦੁਬਾਰਾ ਚੱਲ ਕੇ ਆਏ ਆ ਵੀ ਸਿਰਫ ਅਗਲੇ ਦਾ ਕੰਮ ਨਹੀਂ ਛੱਡਣਾ ਵਿੱਚ। ਤੇ ਇੱਕ ਗੇੜਾ ਹੀ ਆ ਭਾਵੇਂ, ਅਗਲਾ ਨੂੰ ਜਦੋਂ ਚੱਕਣਾ ਪੈਂਦਾ ਫਿਰ ਮੁਸ਼ਕਲ ਆਉਂਦੀ ਆ। ਹੁਣ ਸੈੱਟ ਸੁੱਟ ਕਰਕੇ ਲਿਆਂਦਾ ਬੇਲਰ, ਦੀਆਂ ਤੰਗਲੀਆਂ ਦੇ ਮੂੰਹ ਘੁਮਾਉਣੇ ਸੀ, ਘੁਮਾ ਲਏ ਆ ਤੇ ਚਲਾਉਣੇ ਆ। ਬਸ ਇੰਨਾ ਕਰਕੇ ਹੁਣ ਜਾ ਕੇ ਹੋਰ ਥਾਂ ਕੰਮ ਲੱਗਣਾ ਆ ਤੇ ਲਿੱਥ ਗਈ ਤੇਲ ਵੀ। ਦੇਖਦੇ ਆ, ਮਾਰਦੇ ਆ ਗੇੜਾ, ਬਾਕੀ ਦਿਖਾਉਣੇ ਆ ਬਾਅਦ ਚ ਜੀ, ਜੋ ਦਿਨ ਕਾਰੋਬਾਰ ਚੱਲਦਾ। ਲਓ ਜੀ, ਇੰਨਾ ਹੀ ਕੰਮ ਸੀਗਾ, ਇੱਕੋ ਹੀ ਲਾਈਨ ਰਹਿੰਦੀ ਸੀਗੀ। ਨਾਲੇ ਤਾਂ ਰਾਤ ਤੇਲ ਦੇ ਵਿੱਚ ਚੈੱਕ ਹੋ ਗਿਆ ਤਾਂ ਹੁਣ ਇਹਨੂੰ ਚਲਾ ਕੇ ਬੰਨ੍ਹ ਦਿੱਤਾ ਆ। ਇੱਦਾਂ ਆ ਵੀ ਕੰਮ ਵਿੱਚੋਂ ਨਹੀਂ ਛੱਡੀਦਾ ਕਦੀ ਵੀ, ਭਾਵੇਂ ਇੱਕ ਲਾਈਨ ਰਹੀ ਆ, ਸਾਨੂੰ 4-5 ਕਿਲੋਮੀਟਰ ਆਉਣਾ ਪਿਆ, ਉਹ ਗੱਲ ਕੋਈ ਨਹੀਂ, ਕਿਉਂ ਅਸੀਂ ਹਵਾ ਵਗੈਰਾ ਵੀ ਟਰੈਕਟਰਾਂ 'ਚ ਚੈੱਕ ਕਰਾਉਣੀ, ਨਾਲੇ ਭੱਜਣਾ ਇੱਧਰੋਂ ਹਵਾ ਚੈੱਕ ਕਰਾ ਲਈ, ਨਾਲੇ ਇਹਦਾ ਜਾਂਦੇ ਜਾਂਦੇ ਬੰਨ੍ਹ ਚੱਲੇ ਆ। ਅਗਲੇ ਨੂੰ ਵੀ ਇੱਕ ਲਾਈਨ ਖੁੱਲ੍ਹੀ ਰਹਿ ਜਾਵੇ ਤੇ ਅਗਲੇ ਨੂੰ ਵੀ ਇਤਰਾਜ਼ਗੀ ਹੁੰਦੀ, ਕਹਿਣਾ ਯਾਰ ਕੰਮ ਛੱਡ ਗਿਆ ਵਿੱਚੋਂ। ਤੇ ਕਰ ਦਿੱਤਾ ਆ, ਵੱਜ ਗਿਆ, ਚੱਲੇ ਆ ਪਿੰਡ ਜਾ ਕੇ ਹੁਣ ਚਲਾਉਂਦੇ ਆ, ਦਿਖਾਉਂਦੇ ਆ ਵੀ ਅੱਗੇ ਜੋ ਵੀ ਚੱਲਦਾ ਕਾਰੋਬਾਰ। ਆਹ 5911 ਜੀ, ਇਹ ਨਾਨੀ ਗੋਪਾਲਪੁਰੀਆ ਜਿਹੜਾ ਆ, ਉਹਨੂੰ ਮਿਲਿਆ ਸੀਗਾ, ਉਹ 5911 ਏ। ਇੰਨਾ ਸਾਫ ਸੁਥਰਾ tractor ਆ ਨਾ, ਕਿਤੇ ਲੀਕਿੰਗ ਨਹੀਂ ਤੇ ਜਾਨ ਵੀ ਇੰਨੀ ਮਾਰਦਾ। ਕੱਲ੍ਹ ਇਹਨੇ ਟਰਾਲੀ ਮਗਰੋਂ ਧੱਕਾ ਲਾਇਆ ਤੇ ਬਾਕੀ tractor ਮੂਹਰੇ ਪਾਏ, ਪਹਿਲਾਂ ਇਹ ਪਾਇਆ ਸੀ ਟਰਾਲੀ ਨੂੰ, ਰਾਤੀਂ ਕੱਢ ਲਈ ਇਹਨਾਂ ਨੇ ਟਰਾਲੀ ਤੇ ਲੱਦਣ ਡਏ ਆ ਪਰਾਲੀ ਹੁਣ। ਲਓ ਜੀ, ਪੰਜਾਂ ਕੁ ਖੇਤਾਂ ਦਾ ਟੱਕ ਆ ਇਹ, ایہدے وچ لگے آ چلاؤن۔ ریک پہلاں مار لینا، ادھا پونا گھنٹہ رک کے تے فیر چلاؤنا ایہنوں۔ تے ہوا پھر جوگی وچ دی۔ ایہہ وی پے ਦੇ ਪੁੱਤ ਨੇ ਜਿੱਥੇ ਖੱਗੇ ਬੱਝੇ ਸੀਗੇ ਰੀਪਰ ਦੇ, ਉੱਥੇ ਖੱਗੇ ਬੱਝੇ ਰਹਿਣ ਦਿੱਤੇ ਆ, ਦੇਖਿਆ ਈ ਨਹੀਂ ਮੁੜ ਕੇ ਵੀ ਗਿੱਲਾ ਕਿ ਸੁੱਕਾ ਵਿੱਚੋਂ। ਹੁਣ ਫੋਨ ਕੀਤਾ ਸੀਗਾ ਤਾਂ ਫੋਨ ਵੀ ਨਹੀਂ ਚੱਕਿਆ, ਸੁੱਤਾ ਪਿਆ ਖਰੇ। ਤੇ ਅੱਗ ਵੀ ਲਾਈ ਜਾਂਦੇ ਆ, اوہ ਤਾਂ ਪਿੰਡ ਦੇ ਉੱਤੋਂ ਦੀ ਅੱਗ ਲੱਗੀ ਆ, ਪਤਾ ਨਹੀਂ ਕਿਹਨੇ ਲਾਈ ਆ। ਲੋਕੀ ਅੱਗ ਵੀ ਲਾਈ ਜਾਂਦੇ ਆ। ਇੰਨੇ ਵੇਲਰ ਆਏ ਆ, ਇੰਨੇ ਰੈਕ ਆਏ ਆ, ਲੋਕੀ ਫ੍ਰੀ ਪਰਾਲੀ ਚੱਕ ਕੇ ਖੜ੍ਹਦੇ ਆ, ਅੱਗ ਫੇਰ ਪਤਾ ਨਹੀਂ ਕਾਹਦੇ ਲਈ ਲੋਕ ਲਾਉਂਦੇ ਆ। ਆਹ ਹੁਣ ਅੱਗ ਲੱਗੀ ਆ ਆਹਦੇ ਕੋਠਿਆਂ ਦੇ ਉੱਤੋਂ ਦੀ, ਉਹ ਕੋਠੀ ਦੇ ਉੱਤੋਂ ਦੀ ਸੀਮੈਂਟ ਵਾਲੀ ਦੇ ਦੀਂਹਦੀ ਆ ਧੂੰਆਂ ਜਿਹਾ ਉਹਦੇ। ਤੇ ਅੱਗ ਵੀ ਲਾਈ ਜਾਂਦੇ ਆ। ਬਾਕੀ ਦੇ ਸਾਰੇ ਉਹ ਸਾਡੇ ਤੋਂ ਉੱਦਾਂ ਬੇਲਰਾਂ ਤੋਂ ਈ ਬਣਾਉਣ ਡਏ ਆ, ਕੋਈ ਨਹੀਂ ਅੱਗ ਲਾਉਂਦਾ। ਤੇ ਇਹ ਪਤਾ ਨਹੀਂ ਕਿਹਨੇ ਲਾ ਤੀ, ਜਾਂ ਪੱਠੇ ਪੁੱਠੇ ਕਿਸੇ ਨੇ ਬੀਜਣੇ ਹੋਊ ਕਨਾਲ ਖੰਡ ਨੂੰ। ਤੇ ਚੱਲਣ ਡਿਆ ਜੀ ਕੰਮ। ਕੀਤੀ ਸ਼ੁਰੂਆਤ, ਰੈਕ ਮਾਰਿਆ ਆ। ਥੱਲੇ ਪਰਾਲੀ ਜੰਮੀ ਆ, ਇਹ ਹੁਣ ਚੱਕ ਹੋਊਗੀ, ਹਵਾ ਵਗਦੀ ਆ, ਪੱਛੋਂ ਦੀ ਧੁੱਪ ਵੀ ਪੂਰੀ ਲੱਗੀ ਆ। ਇਹ ਮੁੰਡਾ ਯਾਰ ਦੋਸਤ ਈ ਆ ਗੁੱਜਰਾਂ ਦਾ, ਤੇ ਉਹਦੇ ਬਣਾਉਣੀ ਆ ਉਹਨੇ। ਤੇ ਉਹਨੂੰ ਬੰਨ੍ਹ ਕੇ ਦੇਣ ਲੱਗਾ ਆ, ਰੀਣਕ ਹਵਾ ਫਿਰ ਜੂ ਘੰਟਾ ਕੁ ਨਾ, ਤੇ ਫੇਰ ਚਲਾਉਣਾ ਬੇਲਰ। ਜਦੋਂ 10-15 ਗੇੜੇ ਲੱਗ ਗਏ ਨਾ, ਜਿੱਥੇ ਕੁ tractor ਹੁਣ ਖੜ੍ਹਾ, ਇੱਥੇ ਕੁ ਤੱਕ ਆ ਗਿਆ, ਫੇਰ ਬੇਲਰ ਚਲਾਉਂਦੇ ਆ। ਓਨਾ ਚਿਰ ਹਵਾ ਲੱਗ ਜੂਗੀ, ਵਿੱਚ ਦੀ ਹਵਾ ਲੰਘ ਜੂ, ਸੁੱਕ ਜੂ ਹੋਰ ਮਾਲ। ਚਲੋ ਦਿਖਾਉਂਦੇ ਆ ਜਿੱਦਾਂ ਵੀ ਚੱਲਦਾ ਬਾਕੀ ਜੀ ਪ੍ਰੋਸੈਸ। ਇੱਧਰਲੀ ਸਾਈਡ ਬੰਨ੍ਹ ਲਈ ਆ ਸਾਰੀ, ਤੇ ਉਹ ਪਰੇ ਛੱਡੇ ਝੋਨੇ ਦੇ ਨਾਲ, ਉੱਥੇ ਗਿੱਲਾ ਸੀ ਥੋੜ੍ਹਾ ਜਿਹਾ। ਹੁਣ ਲਾਸਟ ਵਿੱਚ ਬੰਨ੍ਹਾਂਗੇ, ਜਦ ਤਾਈਂ ਸੁੱਕ ਜਾਣਾ ਉਹ। ਤੇ ਇੱਧਰ ਨੂੰ ਬੱਝ ਗਿਆ ਸਾਰਾ। ਆਹ ਬੰਨ੍ਹਦੇ ਆਉਂਦੇ ਇੱਧਰ। ਮੂਹਰੇ ਮੂਹਰੇ ਰੈਕ ਮਾਰੀ ਜਾਂਦਾ, ਅੱਧਾ ਪੌਣਾ ਘੰਟਾ ਰੈਕ ਪਹਿਲਾਂ ਵੱਜੀ ਜਾਂਦਾ ਆ। ਓਨੇ ਨਾਲ ਪੱਛੋਂ ਦੀ ਹਵਾ ਵਗਦੀ, ਨਾਲ ਦੁਪਹਿਰਾ ਟਿਕਿਆ ਕਰਕੇ ਤੋਂ ਨਾ ਵਿੱਚ ਦੀ ਸੁੱਕੀ ਜਾਂਦਾ ਨਾੜ ਜਿਹੜਾ ਮਾੜਾ ਮੋਟਾ ਸਿੱਲ੍ਹਾ ਵੀ ਆ।
ਲਓ ਜੀ, ਤਕਰੀਬਨ ਨਿਬੜ ਚੱਲਾ ਕੰਮ। ਗਿੱਲਾ ਸੀਗਾ ਮਾਲ, ਮੁੰਡਾ ਯਾਰ ਦੋਸਤ ਆ ਜਿਹੜਾ ਗੁੱਜਰਾਂ ਦਾ, ਜਿਹੜੇ ਵਾਹੁੰਦੇ ਸੀਗੇ, ਰੈਕ ਮਾਰ ਕੇ ਰੁਕਣਾ ਪਿਆ, ਬਰੀਨ ਕਿ ਸਿੱਲ ਜਿਹੀ ਆ, ਚਲੋ ਨਿਕਲ ਜਵੇ ਵਿੱਚੋਂ। ਉਹ ਨਿਕਲ ਗਈ ਆ, ਵੱਢ ਚੱਲੀ ਆ। 5.5 ਖੇਤ ਸੀਗੇ, 5 ਜਾਂ 5.5 ਖੇਤ ਆ ਇਹ। ਸਿਰਫ ਰੁਕੇ ਕਰਕੇ ਟਾਈਮ ਜ਼ਿਆਦਾ ਲੱਗਾ, ਉਦਾਂ ਵਧੀਆ ਚੱਲਣ ਡਈ ਆ ਮਸ਼ੀਨ। ਕੈਮਰਾ ਚਲਾਉਣ ਨੂੰ ਹੈ ਨਹੀਂਗਾ ਸਾਡੇ ਕੋਲ ਬੰਦਾ ਕੋਈ। ਜਿੱਦਾਂ ਦੀ ਵੀਡੀਓ ਬਣੀ ਮਹਾਰਾਜ, ਇਦਾਂ ਦੀ ਮਨਜ਼ੂਰ ਕਰਿਓ। ਨਿਬੜ ਚੱਲਾ ਇੱਥੇ ਕੰਮ, ਵੱਢ ਗਏ, ਬਸ ਦੋ ਕੁ ਤਿੰਨ ਗੇੜੇ ਰਹਿ ਗਏ ਆ, ਉਹ ਗੱਭੇ ਛੱਡੇ ਸੀਗੇ। ਤੇ ਪੂਰਾ ਖਿੱਚਿਆ ਪਿਆ tractor, 2500 ਚੱਕਰ ਤੇ ਚੱਲਣ ਡਿਆ ਆ। ਕੱਲ੍ਹ ਨੂੰ ਕਰਾਂਗੇ ਇਹਨੂੰ 2700 ਚੱਕਰ ਤੇ। ਮੈਂ ਹਰੇਕ ਸਾਲ ਹੀ 2700 ਚੱਕਰ ਤੇ ਚਲਾਉਣਾ ਆ। ਅੱਜ ਹਲੇ ਜਿੱਦਾਂ ਦੂਆ ਦਿਨ ਆ, ਫਿਰ 2500 ਚੱਕਰ ਕੀਤਾ ਆ, ਹੌਲੀ ਹੌਲੀ ਵਧਾਉਣੇ ਆ ਰੇਸ। ਚਲੋ ਦਿਖਾਉਣੇ ਆ ਜਿੱਦਾਂ ਚੱਲਦਾ ਬਾਕੀ ਦਿਨੇ।
ਲਓ ਜੀ, ਸਿਰਾ ਲੱਗ ਪਏ ਲਾਉਣ। ਥੋੜ੍ਹਾ ਜਿਹਾ ਗਿੱਲਾ ਆ, ਕਮਾਦ ਦੇ ਵਿੱਚੋਂ ਪਾਣੀ ਆਇਆ ਆ। ਇਹਦੇ ਦੋ ਲਾ ਲੈਣੇ ਆ ਜਿੱਦਾਂ ਸਿਆੜ ਵੀ, ਦੋ ਲਾਈਨਾਂ ਲਾ ਲੈਣੀਆਂ ਰੈਕ ਦੀਆਂ, ਵੀ ਇੱਕ ਵਾਰ ਬੇਲਰ ਚੱਲ ਜੂ, ਇੱਕ ਵਾਰ ਆ ਜੂਗਾ। ਦੋ ਲਾਈਨਾਂ ਬਣਾ ਲੈਣੀਆਂ, tractor ਔਖਾ ਨਾ ਹੋਊਗਾ। ਗਿੱਲਾ ਆ ਮਾਲ, ਆ ਦੇਖੋ, ਕਮਾਦ ਨੂੰ ਲੱਗਾ ਆ ਪਾਣੀ ਤੇ ਇਦਾਂ ਮਾਲ ਗਿੱਲਾ ਆ ਇਹ। ਇਹ ਗਿੱਲੇ ਮਾਲ ਦੇ ਨਾਲ ਫਿਰ ਝਟਕਾ ਲੱਗ ਜਾਣਾ ਜੇ ਜ਼ਿਆਦਾ ਮਾਲ ਹੋ ਜਾਣਾ ਜਿੱਦਾਂ। ਤੇ ਉਹਨੂੰ ਮੈਂ ਕਿਹਾ ਵੀ ਲਾਈਨਾਂ ਦੋ ਬਣਾ ਦੇ। ਸਫਾਈ ਬਥੇਰੀ ਆਉਂਦੀ ਆ ਜੀ, ਸਫਾਈ ਵੱਲੋਂ ਕਮੀ ਕੋਈ ਨਹੀਂ। ਇੱਥੇ ਹੈਗੇ ਆ ਪਰਾਲੀ ਚੱਕਣ ਵਾਲੇ ਹੋਰ ਵੀ, ਜਿਹੜੇ ਫ੍ਰੀ ਪਰਾਲੀ ਚੱਕ ਕੇ ਲੈ ਕੇ ਜਾਂਦੇ ਆ। ਸਾਡੇ ਬੇਲਰ ਦੇ ਤੇ ਅਗਲੇ ਦੇ ਬੇਲਰ ਦਾ ਫਰਕ ਬੜਾ। ਸਾਡੇ ਸਿਰਫ ਜਿਹੜਾ ਵਿੱਚੋਂ ਭੂਠਾ ਜਿਹਾ ਕਿਰ ਜਾਂਦਾ ਆ, ਰੀਲ ਦੇ ਥੱਲਿਓਂ ਦੀ, ਪਲੱਸ ਜਿੱਥੋਂ ਦੀ ਭਰੀਆਂ ਆਉਂਦੀਆਂ ਪਰਾਲੀ ਵਾਲੀਆਂ, ਉੱਥੋਂ ਮਾੜਾ ਮੋਟਾ ਭੂਠਾ ਡਿੱਗਦਾ, ਬਾਕੀ ਸਾਡੇ ਵਗ ਜਾਂਦਾ ਇਦਾਂ ਹੀ। ਆਹ ਰੈਕ ਦੀ ਸਫਾਈ ਇਦਾਂ ਆ, ਤੇ ਮਾੜਾ ਮੋਟਾ ਇੱਥੇ ਹੈਗਾ ਆ, ਇਹ ਟੇਲਰਾਂ 'ਚ ਨਹੀਂ ਫਸਦਾ ਇੰਨਾ ਕੁ। ਜਿੰਨਾ ਵੱਢਿਆ ਆ ਓਨਾ ਤਕਰੀਬਨ ਹੀ ਚੱਕਿਆ ਜਾਂਦਾ, ਮਾੜਾ ਮੋਟਾ ਵਿੱਚ ਰਹਿ ਜਾਂਦਾ ਜਿਹੜਾ ਵੀ ਆਹ ਵੱਢ ਨਹੀਂ ਹੋਇਆ। ਇਹ ਰਿਪਰ ਤੋਂ ਵੱਢਿਆ ਨਗਾ, ਇਹ ਮੁੱਢ ਜਿਹੜੇ ਰਹਿ ਗਏ, ਇਹ ਸਾਡੇ ਵੱਸ ਦੀ ਗੱਲ ਨਹੀਂ। ਬਾਕੀ ਜਿੰਨਾ ਵੱਢਿਆ ਹੋਵੇ, ਜਿੰਨਾ ਸਫਾਈ ਨਾਲ, ਓਨੀ ਸਫਾਈ ਆ ਜਾਂਦੀ ਖੇਤ ਦੇ ਵਿੱਚ। ਇਹਨੂੰ ਭਾਵੇਂ ਟੇਲਰਾਂ ਨਾਲ ਇਦਾਂ ਹੀ ਵਾਹ ਲਓ ਛੋਟੇ ਤਰ੍ਹਾਂ, ਇੱਧਰ ਨੂੰ ਵਾਹੁਣਾ ਪੈਣਾ, ਐਸ ਸਾਈਡ ਨੂੰ, ਇੱਧਰ ਨੂੰ ਵਾਹੁਣਾ ਪੈਣਾ ਇਦਾਂ। ਅਸੀਂ ਇੱਧਰ ਨੂੰ ਸਾਈਡ ਲਾਏ ਆ, ਇਹ ਦੂਏ ਬੰਨੇ ਨੂੰ ਵਗਣਾ। ਤੇ ਫੇਰ ਟੇਲਰਾਂ ਦੇ ਵਿੱਚ ਮਾੜਾ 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 ਦਾਣਾ ਖਿੱਲਰ ਜਾਂਦਾ, ਜਿੱਦਾਂ ਮਰਜ਼ੀ ਇਹਨੂੰ ਵਾਹੁਣ ਤੇ ਕੋਈ ਚੱਕਰ ਨਹੀਂ, ਵਿੱਚ ਪਰਾਲੀ ਨਹੀਂ ਫਸੂਗੀ। ਤੇ ਸਫਾਈ ਆਪਣੇ ਵੱਲੋਂ ਤਾਂ ਪੂਰਾ ਸਫਾਈ ਨਾਲ ਕੰਮ ਕਰੀਦਾ ਜੀ, ਉਲਾਮੇ ਵਾਲਾ ਕੰਮ ਨਹੀਂ। ਲਓ ਜੀ, ਹੋ ਗਈ ਕੰਮ ਦੀ ਸਮਾਪਤੀ। ਲਾਸਟ ਗੇੜਾ ਹੈ, ਥੋੜ੍ਹਾ ਹੌਲੀ ਲਾਈਦਾ ਆ, ਕਿਉਂ ਇਹਦੇ 'ਚ ਬੰਨੇ ਤੋਂ ਨਾ ਇੱਧਰੋਂ ਗਿੱਲਾ ਪੱਠੇ, ਗਿੱਲਾ ਨਾੜ, ਮਿੱਟੀ, ਸਾਰਾ ਕੁਝ ਵਿੱਚ ਆਇਆ ਹੁੰਦਾ। ਇਹਨੂੰ ਫਿਰ ਹੌਲੀ ਹੌਲੀ ਲਾਈਦਾ, ਰੇਸ ਵੀ ਥੋੜ੍ਹੀ ਘੱਟ ਰੱਖ ਲਈਦੀ ਆ। ਇਹ ਹਰਾ ਹੀ ਨਾੜ ਆ ਸਾਰਾ।
ਆਹ ਦੇਖੋ, ਸਾਰਾ ਵੱਜ ਗਿਆ ਇਹ, ਇੱਕ ਵੀ ਭਰੀ ਨਹੀਂ ਵਿੱਚ ਖੁੱਲ੍ਹੀ। 5 ਜਾਂ 5.5 ਖੇਤ ਆ ਇਹ, ਪੱਕਾ ਨਹੀਂਗਾ ਮੈਨੂੰ ਪਤਾ, 5 ਆ ਜਾਂ 5.5, ਜਾਂ 5 ਆ ਜਾਂ 5.5 ਆ। ਤੇ ਇੱਕ ਵੀ ਭਰੀ ਨਹੀਂ ਵਿੱਚ ਖੁੱਲ੍ਹੀ ਉਹ। ਡੇਢ ਕੁ ਖੇਤ ਹੋਰ ਬੰਨ੍ਹਣਾ ਆ, ਕਹਿੰਦਾ ਆ ਬੰਨ੍ਹਣਾ, ਦੇਖਦੇ ਆ ਜੇ ਤਾਂ ਹੋਇਆ ਤੇ ਬੰਨ੍ਹ ਦੇਣਾ, ਨਾ ਹੋਊ ਤੇ ਫਿਰ ਕੱਲ੍ਹ ਨੂੰ ਦੇਖਾਂਗੇ। ਹਲੇ ਕੰਮ ਪੂਰਾ ਖੁੱਲ੍ਹ ਕੇ ਵੀ ਨਹੀਂ ਚੱਲਿਆ, ਮੰਡੀਆਂ ਨਹੀਂ ਖੁੱਲ੍ਹੀਆਂ ਕਰਕੇ। ਉਹੀ 8-9, 8-9 ਖੇਤ ਦਿਹਾੜੀ ਦੇ ਜਾਂ ਪੰਜ ਖੇਤ ਇਦਾਂ ਆਉਂਦੇ ਆ। ਉਹ ਕੱਲ੍ਹ ਸੀਗੇ 4, 3.5, 4 ਖੇਤ, ਤੇ ਅੱਜ ਹੈਗੇ ਆ 5, 5.5 ਖੇਤ, ਕੱਲ੍ਹ ਨੂੰ ਹੈਗੇ ਆ ਤਿੰਨ ਚਾਰ ਖੇਤ। ਇਹਦਾ ਹੌਲੀ ਹੌਲੀ ਤੁਰ ਪੈਣਾ ਕੰਮ ਹੁਣ। ਦਿਖਾਉਣੇ ਆ ਬਾਕੀ ਜਿੱਦਾਂ ਵੀ ਇਹ ਚੱਲਦਾ ਵੇ ਪ੍ਰੋਗਰਾਮ। ਇੱਕ ਨਾ ਜੁਗਾੜ ਬਣਾਇਆ ਆ, ਦੇਖੋ, ਇੱਥੋਂ ਹੀ ਲੌਕ ਖਿੱਚ ਲਿਆ ਆ, ਇੱਥੋਂ ਹੀ ਕੋਈ ਬੰਦਾ ਨਹੀਂਗਾ ਨਾਲ, ਇਹ ਇਦਾਂ ਹੀ ਲੌਕ ਲੱਗ ਜਾਣਾ। ਦੇਖਿਓ, ਆਹ ਦੇਖੋ, ਆਹ ਲੌਕ ਲੱਗ ਗਿਆ। ਇਹ ਜੁਗਾੜ ਬਣਾਇਆ, ਇਹ ਸਾਰਿਆਂ ਨੂੰ ਬਣਾਉਣਾ ਚਾਹੀਦਾ, ਦੋ ਬੰਦੇ ਚਾਹੀਦੇ ਇਹਨੂੰ ਲੌਕ ਲਾਉਣ ਨੂੰ। ਲੌਕ ਆ ਇਹ, ਇੱਥੇ ਨਾ ਤਾਰ ਪਾਈ ਆ, ਇਹ ਤਾਰ ਪਾ ਕੇ ਤਾਂ ਇੱਥੋਂ ਦੀ ਸਾਰੀ ਨਾਲ ਨਾਲ ਲੈ ਗਏ ਆ। ਇੱਥੋਂ ਲਿਜਾ ਕੇ ਤਾਂ ਉਹ ਉੱਤੇ ਲੈ ਗਏ ਆ, ਉੱਥੇ ਹੱਥ 'ਚ ਫੜ ਕੇ ਤੇ ਉੱਥੋਂ ਖਿੱਚ ਲਈਦੀ ਆ ਤਾਰ, ਉੱਥੋਂ ਹੀ ਲੌਕ ਖੋਲ੍ਹ ਲਈਦਾ ਤੇ ਉੱਥੋਂ ਹੀ ਲੌਕ ਲਾ ਲਈਦਾ, ਬੰਦਾ ਦੂਏ ਦੀ ਜ਼ਰੂਰਤ ਨਹੀਂ। ਬਸ ਟਾਇਰ ਨੂੰ ਜੇ ਲੌਕ ਲਾਉਣਾ ਆ ਤਾਂ ਪਰਲੇ ਟਾਇਰ ਦੇ ਮਗਰਲੇ ਬੰਨੇ ਅੱਟ ਲਾ ਲਈਦੀ ਆ, ਜੇ ਖੋਲ੍ਹਣਾ ਤਾਂ ਵੱਟ ਦੇ ਕਿਸੇ ਦੇ ਬੰਨੇ ਉਧਰਲੇ, ਇਹੀ ਪਰਲਾ ਹੀ ਟਾਇਰ ਜਿਹੜਾ ਉਹਦੇ ਮੂਹਰਲੇ ਬੰਨੇ ਅੱਟ ਲਾ ਲਈਦੀ ਆ, ਇਹ ਲੌਕ ਇੱਥੋਂ ਆ ਲੱਗ ਜਾਂਦਾ। ਇਹ ਹੈਗੀ ਆ ਜੀ ਜਿਹੜੀ ਆਪਣੀ ਥ੍ਰੀ ਵੀਲਰ ਆਉਂਦੀ ਨਾ, ਉਹਦੀ ਇਹ ਤਾਰ ਆ, ਬ੍ਰੇਕ ਦੀ ਜਾਂ ਕਲੱਚ ਦੀ ਕਾਹਦੀ, ਉਹਦੀ ਆ ਤਾਰ ਇਹ। ਇਹ ਤਾਰ ਲਾਉਣੀ ਪੈਂਦੀ ਆ, ਐਦਾਂ ਲੱਗਦੀ ਆ ਜਿੱਦਾਂ ਢਿਮਰੀਆਂ ਵੈਲਡਿੰਗ ਕਰਾ ਕੇ ਇਹਦੇ ਵਿੱਚ ਦੀ ਜਿੱਦਾਂ ਤਾਰਾਂ ਪਾ ਪਾ ਕੇ ਆ ਵੀ ਇਹ ਨਾ ਖਿੱਚ ਹੋਵੇ, ਤਾਂ ਤਾਰਾਂ ਦੀਆਂ ਮਰੂੜੀਆਂ ਦਿੱਤੀਆਂ ਆ। ਇੱਥੇ ਵੀ ਰਾਹ 'ਚ ਟੇਪ ਦਿੱਤੀ ਆ ਵੀ ਇਹਦੀ ਬਾਹਰਲਾ ਬੰਨਾ ਨਾ ਖਿੱਚ ਹੋਵੇ, ਵਿੱਚੋਂ ਹੀ ਤਾਰ ਖਿੱਚ ਹੋਵੇ। ਉਦਾਂ ਉੱਥੇ ਨਟ ਲਾ ਕੇ ਵੈਲਡਿੰਗ ਕੀਤੀ ਹੁੰਦੀ ਆ, ਤਾਂ ਹੁਣ ਵੈਲਡਿੰਗ ਨਹੀਂ ਕਰਾਈ, ਉਦਾਂ ਹੀ ਰੱਖੀ ਆ, ਪਰ ਉੱਥੋਂ ਲੌਕ ਦਾ ਕੰਮ ਪੂਰਾ ਕਰਦੀ ਆ। ਹੋ ਗਿਆ ਉਸਤਾਦ ਜੀ, ਚੱਲ ਇਹਨੂੰ ਝਾੜ ਝੂੜ ਲਾ, ਸਿੱਟ ਲਾ ਭਰੀਆਂ, ਲੌਕ ਲਾਕ ਲਾ। ਲਓ ਜੀ, ਮਿਲੋ ਅਮਰਜੀਤ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਲਓ ਜੀ, ਕੰਮ ਦੀ ਹੋ ਗਈ ਸਮਾਪਤੀ, ਚਲੀਏ ਘਰ ਨੂੰ। ਝਾੜ ਲਿਆ ਬੇਲਰ ਮੁੰਡਾ ਚਾਰ ਦੋ ਤੱਕ, ਗੱਪਾਂ ਜੱਪਾਂ ਲਾ ਲਈਆਂ ਤੇ ਵਿਹਲੇ ਹੋ ਕੇ ਚੱਲੇ ਆ ਘਰ ਨੂੰ। ਤੇ ਕੰਮ ਹਲੇ ਓਨਾ ਖੁੱਲ੍ਹ ਕੇ ਨਹੀਂ ਚੱਲਿਆ ਜਿੰਨਾ ਚੱਲਣਾ ਚਾਹੀਦਾ, ਚੱਲ ਪਊ ਹੋਰ ਦਿਹਾੜੀ ਖੰਡ ਤਾਈਂ। ਤੇ ਹਨੇਰਾ ਹੋ ਗਿਆ, ਜਾ ਕੇ ਲਾਉਣੇ tractor ਸਾਈਡ ਤੇ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ।